ਮੁਹਾਲੀ ਦੇ ਵਿੱਚ ਕਰੋਨਾ ਨੂੰ ਲੈ ਕੇ ਹੁਣੇ ਤੋਂ ਚੌਕਸੀ ਕੀਤੀ ਗਈ ਹੈ। ਭਾਰਤ ਦੀ ਸਰਕਾਰ ਤੇ ਪੰਜਾਬ ਦੇ ਵੱਲੋਂ ਵੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਤਾਂ ਹਸਪਤਾਲਾਂ ਦੇ ਵਿੱਚ ਇਸ ਭਿਆਨਕ ਸਥਿਤੀ ਤੋਂ ਪਹਿਲਾਂ ਹੀ ਹਾਲਾਤ ਜਿਹੜੇ ਹੈ ਉਹ ਨਿਪਟਣ ਵਰਗੇ ਬਣਾਏ ਹੋਏ ਨੇ, ਤਾਂ ਜੋ ਆਈਸੋਲੇਸ਼ਨ ਵਾਰਡ ਵਿੱਚ ਕਿਸੇ ਤਰੀਕੇ ਦੀ ਜਿਹੜੀ ਹੈ ਦਿੱਕਤ, ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਏ।
ਕਰੋਨਾ ਮਹਾਮਾਰੀ ਦੀ ਜੇਕਰ ਗੱਲ ਕੀਤੀ ਜਾਵੇ, ਇੱਕ ਵਾਰ ਫੇਰ ਕਰੋਨਾ ਮਹਾਮਾਰੀ ਨੇ ਨਵਾਂ ਰੂਪ ਧਾਰਦੇ ਹੋਏ J N one ਦੇ ਰੂਪ ਵਿੱਚ ਇੰਡੀਆ ਦੇ ਵਿੱਚ ਇੱਕ ਵਾਰ ਫੇਰ ਦਸਤਕ ਦਿੱਤੀ ਗਈ ਹੈ। ਹਾਲ- ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਹਜੇ ਤੱਕ ਇਸ ਤਰ੍ਹਾਂ ਦਾ ਕੋਈ ਵੀ ਜਿਹੜਾ ਪੇਸ਼ੈਂਟ ਹਜੇ ਤੱਕ ਨਹੀਂ ਪਾਇਆ ਗਿਆ, ਲੇਕਿਨ ਸ- ਇਹਤਿਆਤਨ ਤੌਰ ਤੇ ਭਾਰਤ ਸਰਕਾਰ ਵੱਲੋਂ ਵੱਖ-ਵੱਖ ਸੂਬਾ ਸਰਕਾਰਾਂ ਨੂੰ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਇਸ ਤੋਂ ਪ੍ਰੀਕਾਸ਼ਨਸ ਰੱਖੀਆਂ ਜਾਣ ਅਤੇ ਏਅਰਪੋਰਟਸ ਦੇ ਉੱਤੇ ਵੀ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ। ਜੇਕਰ ਗੱਲ ਕੀਤੀ ਜਾਵੇ ਜ਼ਿਲ੍ਹਾ ਮੁਹਾਲੀ ਦੀ, ਤਾਂ ਮੁਹਾਲੀ ਦੀ ਪੰਜਾਬ ਸਰਕਾਰ ਵੱਲੋਂ ਵੀ ਇੱਕ ਵਿਸ਼ੇਸ਼ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਇਸ ਵਕਤ ਸਾਡੇ ਨਾਲ ਅਹ, ਜਿਹੜਾ ਜ਼ਿਲ੍ਹਾ ਹਸਪਤਾਲ ਮੁਹਾਲੀ ਦੇ senior medical officer doctor Rajveer Singh ਮੌਜੂਦ ਨੇ। ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਕਿ ਇਹ ਜਿਹੜਾ ਵੇਰੀਐਂਟ ਹੈ ਕਿਸ ਤਰੀਕੇ ਦਾ ਵੇਰੀਐਂਟ ਹੈ ਤੇ ਕਿਸ ਤਰੀਕੇ ਦੀ ਐਡਵਾਈਜ਼ਰੀ ਜਿਹੜੀ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਗਈ ਹੈ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ। ਹਾਂ।
ਸਰ, ਜਿਵੇਂ ਕਰੋਨਾ ਦਾ ਜਿਹੜਾ ਨਵਾਂ ਵੇਰੀਐਂਟ ਆਇਆ ਉਹ ਕੀ ਹੈ ਤੇ ਇਸ ਦੇ ਕਿਸ ਤਰ੍ਹਾਂ ਦੇ ਲੱਛਣ ਨੇ ਜੀ?
ਸਰ, ਜਿਹੜਾ ਕਰੋਨਾ ਦਾ ਜਿਹੜਾ ਵੇਰੀਐਂਟ ਆਇਆ ਹੈ, ਉਹਨੂੰ ਉਹ ਆਪਾਂ J N one up ਨਾਮ ਦਿੱਤਾ ਗਿਆ ਹੈ ਤੇ ਇਹ ਵੇਰੀਐਂਟ ਜਿਹੜਾ ਹੈਗਾ ਕਿ ਜਿਵੇਂ ਰੂਟੀਨਲੀ ਫਲੂ ਵਾਇਰਸਿਸ ਦੇ ਮਿਊਟੇਸ਼ਨਸ ਹੁੰਦੀਆਂ ਨੇ, ਉਸੇ ਤਰ੍ਹਾਂ ਹੀ ਇਸ ਦੀ ਵੀ, ਇਸ ਵਾਇਰਸ ਦੀ, ਕਰੋਨਾ ਵਾਇਰਸ ਦੀ ਵੀ ਮਿਊਟੇਸ਼ਨਸ ਹੋਈਆਂ ਨੇ ਜੇ ਅ, ਤੇ ਇਸ ਦੇ ਕੁਝ ਕੇਸਿਸ ਆਏ ਨੇ ਤੇ ਇਹਦੇ ਥੋੜਾ ਸਟਰਕਚਰ ਦੇ ਵਿੱਚ ਫਰਕ ਪੈ ਜਾਂਦਾ ਹੁੰਦਾ ਵਾਇਰਸ ਦੇ ਵਿੱਚ। ਐ ਸੱਚ ਤਾਂ ਵਾਇਰਸ ਉਹ ਸੇਮ ਹੀ ਹੁੰਦਾ ਤੇ ਆਪਣੇ ਜਿਹੜੇ ਇਹਨਾਂ ਦੇ ਸਿੰਪਟਮਸ ਵੀ ਆ ਰਹੇ ਨੇ, ਉਹ ਵੀ ਸੇਮ ਆ ਰਹੇ ਨੇ। ਹੁਣ ਅ, ਪ- ਅ, ਸੂਬਾ ਸਰਕਾਰ ਵੱਲੋਂ ਜਿਹੜੀਆਂ ਐਡਵਾਈਜ਼ਰੀ ਇਸ਼ੂ ਕੀਤੀਆਂ ਗਈਆਂ ਨੇ, ਹੈਲਥ ਵਿਭਾਗ ਵੱਲੋਂ ਵੀ ਐਡਵਾਈਜ਼ਰੀ ਇਸ਼ੂ ਕੀਤੀਆਂ ਗਈਆਂ ਨੇ, ਜਿਸ ਵਿੱਚ ਕਿਹਾ ਗਿਆ ਹੈ ਕਿ ਆਪਣਾ ਜਿਹੜਾ ਭੀੜ ਭੜੱਕੇ ਦਾ ਇਲਾਕਾ ਜਿਹੜਾ ਉਹਨੂੰ ਅਵੋਇਡ ਕੀਤਾ ਜਾਵੇ ਤੇ ਨਾਲ ਹੀ ਜਿਹੜਾ ਅ, ਜਿੱਥੇ ਜੇ ਕਦੇ ਜਾਣਾ ਪੈਂਦਾ ਤਾਂ ਮਾਸਕ ਲਗਾ ਕੇ ਜਾਓ ਤੇ ਰੂਟੀਨਲੀ ਆਪਣੀ ਜਿਹੜੇ ਹੈਂਡ ਵਾਸ਼ਿੰਗ ਜਿਹੜੇ ਆਪਾਂ ਪਹਿਲਾਂ ਕਰਦੇ ਸੀ, ਹੈਂਡ ਸੈਨੀਟਾਈਜ਼ਿੰਗ ਕਰਦੇ ਸੀਗੇ ਤੇ ਆਪਣਾ ਸੈਲਫ ਹਾਈਜੀਨ ਜਿਹੜਾ ਮੇਨਟੇਨ ਕਰਨਾ ਉਹ ਮੇਨਟੇਨ ਕਰਕੇ ਰੱਖੋ। ਤੇ ਅ, ਜੇ ਕਿਸੇ ਨੂੰ ਜਿਵੇਂ ਫਲੂ ਲਾਈਕ ਸਿੰਪਟਮਸ ਹੋਣ, ਜਿਵੇਂ ਅ, ਜ਼ੁਕਾਮ, ਖੰਘ ਜਾਂ ਫਿਰ ਅ, ਕਿਸੇ ਨੂੰ ਬੁਖਾਰ ਵਗੈਰਾ ਹੋ ਰਿਹਾ ਹੈ, ਤਾਂ ਉਹ ਆਪਣੇ ਨੇੜੇ ਦੇ ਜਿਹੜਾ ਅ, ਸਿਹਤ ਸੈਂਟਰ ਹੈਗਾ, ਹੈਲਥ ਸੈਂਟਰ ਜਿਹੜਾ ਵੀ ਹੈਗਾ, ਉੱਥੇ ਆਪਣਾ ਇਲਾਜ ਕਰਾਵੇ ਜਾ ਕੇ।
ਮੁਹਾਲੀ ਤੋਂ ਮਨੀਸ਼ ਸ਼ੰਕਰ ਜੀ।